ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 229 ਤੇ ਸੁਭਾਏਮਾਨ ਆਪਾਂ ਸ਼ਬਦ ਪੜ੍ਹਾਂਗੇ, ਜਿਹੜਾ ਕਿ ਇਸ ਸ਼ਬਦ ਦੇ ਵਿੱਚ ਆਪਾਂ ਗੁਰੂ ਤੋਂ ਸਮਝਣ ਦੀ ਕੋਸ਼ਿਸ਼ ਕਰਨੀ ਆ ਕਿ ਸੂਤਕ ਆਮ ਨਾ ਆਮ, ਹੁਣ ਤਾਂ ਬਹੁਤ ਫਰਕ ਪੈ ਗਿਆ। ਪਹਿਲਾਂ ਸੂਤਕ ਪਾਤਕ ਬੜਾ ਮੰਨਦੇ ਸੀ ਲੋਕ, ਹੁਣ ਵੀ ਮੰਨਦੇ ਨੇ ਬਹੁਤ ਸੂਤਕ ਪਾਤਕ। ਵੈਸੇ ਨਵੇਂ ਬੱਚਿਆਂ ਨੂੰ ਚੱਲ ਸ਼ਾਇਦ ਨਹੀਂ ਪਤਾ ਪੜ੍ਹ ਲਿਖ ਕੇ, ਪੁਰਾਣੇ ਤਾਂ ਬਾਹਲਾ ਸੂਤਕ ਪਾਤਕ ਮੰਨਦੇ ਆ। ਗੁਰਸਿੱਖਾਂ ਵਿੱਚ ਨਹੀਂ ਹੈ, ਜਿਹੜਾ ਗੁਰੂ ਦਾ ਸਿੱਖ ਆ ਉਹ ਨਹੀਂ ਸੂਤਕ ਪਾਤਕ ਨੂੰ ਮੰਨਦਾ। ਜਾਣੀ ਅਗਿਆਨਤਾ ਵਸ ਲੋਕ ਨੇ ਜਿਹੜੇ ਉਹ ਸੂਤਕ ਪਾਤਕ ਦੀ ਗੱਲ ਕਰਦੇ ਆ ਜੀ। ਕਿਸੇ ਘਰ ਬੱਚੇ ਨੇ ਜਨਮ ਲੈ ਲਿਆ, ਸੂਤਕ ਹੋ ਗਿਆ। ਇਹ ਬੜੇ ਵਹਿਮ ਭਰਮਾਂ ਦੇ ਵਿੱਚ ਲੋਕ ਫਸੇ ਹੋਏ ਨੇ। ਉਹਦੇ ਬਾਰੇ ਵਿੱਚ ਸਤਿਗੁਰੂ ਸਮਝਾਉਣਗੇ ਆਪਾਂ ਨੂੰ। ਰਾਗ ਗਉੜੀ ਗੁਆਰੇਰੀ ਮਹੱਲਾ ਤੀਜਾ ਅਸ਼ਟਪਦੀਆਂ। ਇਹ ਗਉੜੀ ਰਾਗ ਅੰਦਰ ਹੈ, ਮਹੱਲਾ ਤੀਜਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ ਜੀ। ਅੱਠ ਪਦਿਆਂ ਵਾਲਾ ਸ਼ਬਦ ਹੈ। ਸੋ ਆਪਾਂ ਸਤਿਗੁਰਾਂ ਤੋਂ ਵਿਚਾਰ ਲੈਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮਹਾਰਾਜ ਸਮਝਾਉਣਾ ਕਰਦੇ ਨੇ। ਅੱਗੇ ਸ਼ਬਦ ਸ਼ੁਰੂ ਹੁੰਦਾ, ਮਨ ਕਾ ਸੂਤਕ ਦੂਜਾ ਭਾਉ। ਮਹਾਰਾਜ ਕਹਿੰਦੇ, ਜਿਹੜਾ ਮਨ ਨੂੰ ਸੂਤਕ ਲੱਗਦਾ ਨਾ, ਦੂਜਿਆਂ ਦੇ ਨਾਲ, ਗੁਰੂ ਨੂੰ ਛੱਡ ਕੇ ਦੂਜੇ ਦੇ ਨਾਲ ਪਿਆਰ ਜਿਹੜਾ ਪਾਈ ਬੈਠਾ, ਉਹਨੂੰ ਮਨ ਦਾ ਸੂਤਕ ਲੱਗਿਆ ਹੋਇਆ। ਬਾਹਰੀ ਸੂਤਕ ਕੋਈ ਨਹੀਂ ਹੁੰਦਾ ਜੀ। ਵੀ ਜਿਵੇਂ ਸੂਤਕ ਦੀ ਗੱਲ ਕਰਦੇ ਹਾਂ, ਆਪਾਂ ਸਮਝਦੇ ਹਾਂ, 50 ਵਾਲੇ, 40-50 ਵਾਲੇ, 50-50 ਵਾਲੇ ਤਾਂ ਸਮਝਦੇ ਹੀ ਆ ਵੀ ਸੂਤਕ ਕੀ ਮੰਨਦੇ ਸੀ ਲੋਕ, ਆਪਾਂ ਨੂੰ ਪਤਾ ਹੀ ਨਹੀਂ ਸੀ। ਅਸੀਂ ਵੀ ਮੰਨਦੇ ਰਹੇ ਹਾਂ ਜੀ, ਅਗਿਆਨਤਾ ਵਸ ਹੋਏ ਸੀ ਜਦੋਂ। ਹੁਣ ਗੁਰੂ ਤੋਂ ਕਿਰਪਾ ਹੋਈ ਹੈ, ਗੁਰੂ ਦਾ ਗਿਆਨ ਮਿਲਿਆ, ਹੁਣ ਨਹੀਂ ਸੂਤਕ ਪਾਤਕ, ਨਾ ਕੋਈ ਵਹਿਮ, ਨਾ ਕੋਈ ਭਰਮ, ਨਾ ਕੋਈ ਕਰਮ ਕਾਂਡ ਆ ਘਰ ਦੇ ਵਿੱਚ, ਨਾ ਕਿਸੇ ਕਿਸਮ ਦੀ ਮੰਨਤਾਂ ਮੰਨਤਾਵਾਂ। ਸਿਰਫ ਇੱਕੋ ਇੱਕ ਗੁਰੂ ਦੀ ਗੱਲ ਮੰਨਦੇ ਹਾਂ, ਅਕਾਲ ਪੁਰਖ ਵਾਹਿਗੁਰੂ ਨੂੰ ਮੰਨਦੇ ਹਾਂ, ਜਿਹਨੇ ਸਾਨੂੰ ਦੋ ਬੂੰਦਾਂ ਤੋਂ ਬਹੁਤ ਸੋਹਣੇ ਸੁੰਦਰ ਸਰੀਰ ਦੀ ਦਾਤ ਬਖਸ਼ੀ ਹੈ ਤੇ ਇਹਦੀ ਸਾਂਭ ਸੰਭਾਲ ਵਾਸਤੇ 36 ਪਦਾਰਥ, ਹਵਾ, ਪਾਣੀ ਸਾਨੂੰ ਬਖਸ਼ਿਸ਼ ਕਰਕੇ ਦੇ ਰਿਹਾ। ਉਹਨੂੰ ਮੰਨਦੇ ਹਾਂ। ਦੂਜਾ ਗੁਰੂ ਨੂੰ ਮੰਨਦੇ ਹਾਂ ਵੀ ਗੁਰੂ ਗਿਆਨ ਦਾ ਸਾਗਰ ਹੈ, ਸਾਨੂੰ ਗੁਰੂ ਗਿਆਨ ਦੇ ਕੇ ਸਾਡੇ ਜੀਵਨ ਨੂੰ ਸਹੀ ਢੰਗ ਨਾਲ ਚਲਾਉਂਦੇ ਨੇ।
ਇਹ ਮੈਂ ਕਿਉਂ ਕਿਹਾ ਵੀ ਪਹਿਲਾਂ ਮੰਨਦੇ ਸੀ, ਕਿਉਂਕਿ ਗੁਰੂ ਦੀ ਬਾਣੀ ਸੁਣੀ ਨਹੀਂ ਸੀ, ਗੁਰੂ ਤੋਂ ਗੱਲ ਨਹੀਂ ਸੀ ਕੋਈ ਗੁਰੂ ਦੀ ਸੁਣੀ, ਮੱਥਾ ਹੀ ਟੇਕਿਆ। ਮੈਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਵੀ ਮੱਥਾ ਹੀ ਟੇਕਿਆ। 2006-7 ਤੱਕ, 6 ਕੁ ਤੱਕ ਮੇਰਾ ਖਿਆਲ, ਹਾਂਜੀ, ਮੱਥਾ ਹੀ ਟੇਕਿਆ ਇਕੱਲਾ। ਵੀ ਗੁਰੂ ਦੀ ਗੱਲ ਨਾ ਤਾਂ ਸੁਣੀ ਤੇ ਨਾ ਮੰਨੀ, ਜਦੋਂ ਸੁਣੀ ਹੋਈ ਨਹੀਂ ਤੇ ਮੰਨਣੀ ਕੀ ਸੀ। ਇਹ ਫਿਰ ਸੱਤ ਸੁੱਤ ਦੇ ਵਿੱਚ ਕਿਰਪਾ ਹੋਈ, ਕਥਾ ਵਿਚਾਰ ਸੁਣਨੀ ਸ਼ੁਰੂ ਹੋ ਗਈ। ਮਹਾਰਾਜ ਦੀ ਕਿਰਪਾ ਨਾਲ ਸੀਡੀਆਂ ਧਾਰਮਿਕ ਦੀਵਾਨਾਂ ਵਾਲੀਆਂ ਦੀਵਾਨਾਂ 'ਚ ਜਾਣ ਲੱਗ ਗਏ ਤੇ ਫਿਰ ਗੁਰੂ ਦੀ ਗੱਲ ਸਮਝ ਵਿੱਚ ਆਉਣ ਲੱਗੀ ਤਾਂ ਫਿਰ ਗੁਰੂ ਨਾਲ ਜੁੜੇ। ਜਦੋਂ ਗੁਰੂ ਦੀ ਆਪਾਂ ਗੱਲ ਮੰਨਾਂਗੇ ਭਾਈ, ਫਿਰ ਮੱਥਾ ਟੇਕਿਆ ਵੀ ਪ੍ਰਵਾਨ ਹੈ। ਉਸ ਤਰ੍ਹਾਂ ਮਹਾਰਾਜ ਨੇ ਗੁਰਬਾਣੀ ਆ, ਪੰਕਤੀ 'ਚ ਗੁਰਬਾਣੀ ਆ ਜੀ, ਮਹਾਰਾਜ ਕਹਿੰਦੇ ਭਾਵੇਂ ਤੁਸੀਂ 100 ਵਾਰੀ ਆ ਕੇ ਮੱਥਾ ਟੇਕੀ ਜਾਓ, ਕੋਈ ਲਾਭ ਨਹੀਂ ਹੋਣ ਵਾਲਾ ਤੁਹਾਡੇ ਜੀਵਨ ਨੂੰ। ਹਾਂ, ਸਤਿਕਾਰ ਵਜੋਂ ਆਪਾਂ ਗੁਰੂ ਸਾਹਿਬ ਨੂੰ ਨਮਸਕਾਰ ਕਰਨੀ ਆ, ਕਰਦੇ ਹਾਂ, ਪਰ ਜੀਵਨ ਵਿੱਚ ਤਬਦੀਲੀ ਇਕੱਲੇ ਮੱਥਾ ਟੇਕਣ ਨਾਲ ਨਹੀਂ ਆਉਣੀ। ਮੱਥਾ ਟੇਕ ਕੇ ਗੁਰੂ ਦੇ ਹਜ਼ੂਰੀ ਵਿੱਚ ਬੈਠ ਕੇ ਗੁਰੂ ਦੀ ਗੱਲ ਸੁਣਾਂਗੇ, ਫਿਰ ਮੰਨਾਂਗੇ ਤਾਂ ਫਿਰ ਜੀਵਨ ਸਾਡਾ ਚੇਂਜ ਹੋਏਗਾ, ਕਿਉਂਕਿ ਗੁਰਬਾਣੀ ਜੀਵਨ ਜਾਂਚ ਹੈ, ਸਾਨੂੰ ਜੀਵਨ ਜਿਉਣਾ ਸਿਖਾਉਂਦੀ ਹੈ ਗੁਰਬਾਣੀ। ਕਈ ਤਾਂ ਮੇਰੇ ਵਰਗੇ ਗੁਰਬਾਣੀ ਪੜ੍ਹਨ ਵਾਲੇ ਵੀ, ਸ਼ਬਦ ਵਿਚਾਰ ਕਰਨ ਵਾਲੇ ਵੀ ਮੈਂ ਦੇਖੇ ਆ ਜੀ, ਉਹ ਵੀ ਮੂਰਤੀਆਂ ਦੀਆਂ ਪੂਜਾ ਪੁਜਾਰੀਆਂ ਕਰਦੇ ਫਿਰਦੇ ਨੇ ਮੂਰਤੀਆਂ ਦੀਆਂ। ਕੀਰਤਨੀਏ, ਕੀਰਤਨ ਕਰਨ ਵਾਲੇ, ਮੈਂ ਨਾਂ ਨਹੀਂ ਲਊਂਗਾ, ਕੀਰਤਨ ਕਰਨ ਵਾਲੇ ਵੀ ਯਰਗ ਤੁਰੇ ਫਿਰਦੇ ਨੇ, ਕੀਰਤਨ ਕਰਨ ਵਾਲੇ ਵੀ ਕੋਟਲੇ ਤੁਰੇ ਫਿਰਦੇ ਨੇ। ਇਹ ਮਨ ਦਾ ਸੂਤਕ ਲੱਗਿਆ ਹੋਇਆ। ਮਹਾਰਾਜ ਸਮਝਾਉਂਦੇ ਨੇ, ਮਨ ਕਾ ਸੂਤਕ ਦੂਜਾ ਭਉ ਦਾ ਮਤਲਬ ਹੈ ਪਰਮਾਤਮਾ ਨੂੰ ਵਿਸਾਰ ਕੇ ਮਾਇਆ ਆਦਿਕ ਹੋਰ ਹੋਰ ਨਾਲ ਮਾਇਆ ਪਾਇਆ ਹੋਇਆ ਪਿਆਰ ਮਨ ਦੀ ਅਪਵਿੱਤਰਤਾ ਦਾ ਕਾਰਨ ਬਣਦਾ ਹੈ। ਅਪਵਿੱਤਰਤਾ ਦਾ ਮਤਲਬ ਹੁੰਦਾ ਵੀ ਤੇਰਾ ਮਨ ਪਵਿੱਤਰ ਨਹੀਂ ਹੈ, ਗੁਰੂ ਦੇ ਗਿਆਨ ਨਾਲ ਸ਼ੁੱਧ ਨਹੀਂ ਹੋਇਆ, ਤੂੰ ਗੁਰੂ ਦੀ ਗੱਲ ਨਹੀਂ ਸੁਣੀ, ਤੇਰੇ ਮਨ ਨੂੰ ਸੂਤਕ ਲੱਗਿਆ ਹੋਇਆ। ਤੂੰ ਬਾਣੀ ਵੀ ਪੜ੍ਹਦਾ, ਵਿਚਾਰ ਵੀ ਸੁਣਦਾ, ਕੀਰਤਨ ਵੀ ਕਰਦਾ, ਤਾਂ ਵੀ ਤੇਰੇ ਮਨ ਨੂੰ ਸੂਤਕ ਲੱਗਿਆ, ਤੁਰਿਆ ਫਿਰਦਾ, ਤੂੰ ਪੂਜਾ ਪੁਜਾਰੀਆਂ ਕਰਦਾ ਕਬਰਾਂ 'ਤੇ ਤੇ ਮੂਰਤੀਆਂ ਦੀ ਪੂਜਾ ਕਰਦਾ। ਇਹ ਮਨ ਦਾ ਸੂਤਕ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਭਰਮ ਭੂਲੇ ਆਵੋ ਜਾਓ। ਇਹ ਭਰਮ ਭੁਲੇਖੇ ਵਿੱਚ ਆ ਨਾ, ਆਉਂਦਾ ਜਾਂਦਾ ਰਹਿੰਦਾ। ਫਿਰ ਮਹਾਰਾਜ ਕਹਿੰਦੇ, ਜਿਸ ਅਪਵਿੱਤਰਤਾ ਦੇ ਕਾਰਨ ਮਾਇਆ ਦੀ ਭਟਕਣਾ ਵਿੱਚ ਕੁਰਾਹੇ ਪਏ ਹੋਏ ਮਨੁੱਖ ਨੂੰ ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ।
ਮਨੁੱਖੇ ਜਨਮ ਦੇ ਵਿੱਚ ਹੀ ਮਰਦਾ ਜੰਮਦਾ ਜੀ, ਆ ਸਰੀਰ ਦੇ ਰਹਿੰਦਿਆਂ ਹੀ ਜੰਮਦਾ ਮਰਦਾ ਰਹਿੰਦਾ ਇਨਸਾਨ। ਅੱਗੇ ਸਮਝਾਉਂਦੇ ਨੇ ਸਤਿਗੁਰੂ, ਮਨ ਕਾ ਸੂਤਕ ਕਬਹਿ ਨਾ ਜਾਏ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੇ ਮਨ ਦੀ ਅਪਵਿੱਤਰਤਾ ਉਤਨਾ ਚਿਰ ਕਦੇ ਦੂਰ ਨਹੀਂ ਹੁੰਦੀ, ਜਿਚਰ ਸ਼ਬਦ ਨਾ ਭੀਜੈ ਹਰ ਕੇ ਨਾਏ। ਮਹਾਰਾਜ ਕਹਿੰਦੇ, ਉਤਨਾ ਚਿਰ ਕਦੇ ਦੂਰ ਨਹੀਂ ਹੁੰਦੀ ਜਿਤਨਾ ਚਿਰ ਮਨੁੱਖ ਗੁਰੂ ਦੇ ਸ਼ਬਦ ਵਿੱਚ ਨਹੀਂ ਪਤੀਜਦਾ। ਕਹਿਣ ਦਾ ਮਤਲਬ ਸ਼ਬਦ ਦੇ ਵਿੱਚ ਨਹੀਂ ਭਿੱਜਦਾ, ਗੁਰੂ ਦਾ ਗਿਆਨ ਨਹੀਂ ਪੱਲੇ ਆਇਆ। ਸ਼ਬਦ ਵਿੱਚ ਨਹੀਂ ਪਤੀਜਦਾ ਅਤੇ ਪਰਮਾਤਮਾ ਦੇ ਨਾਮ ਵਿੱਚ ਨਹੀਂ ਜੁੜਦਾ, ਓਨਾ ਚਿਰ ਇਹ ਤੇਰੇ ਮਨ ਦੀ ਤ੍ਰਿਸ਼ਨਾ, ਭੁੱਖ, ਪਿਆਸ, ਭਟਕਣਾ ਮੁੱਕਣੀ ਨਹੀਂ। ਤੁਰਿਆ ਫਿਰ ਜਿੱਥੇ ਤੁਰਿਆ ਫਿਰਦਾ, ਕਰੀ ਚੱਲ ਜੋ ਕਰਦਾ। ਮਹਾਰਾਜ ਕਹਿੰਦੇ ਕਿਸੇ ਲੇਖੇ ਵਿੱਚ ਨਹੀਂ ਪੈਣੇ। ਇਹ ਤਾਂ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਸੁਣਨਾ ਤੇ ਧਿਆਉਣਾ, ਤਾਂ ਤੇਰਾ ਜੀਵਨ ਭਾਈ ਸਫਲ ਹੋ ਸਕਦਾ ਹੈ। ਅੱਗੇ ਸਤਿਗੁਰੂ ਸਮਝਾਉਂਦੇ ਨੇ, ਸਭੋ ਸੂਤਕ ਜੇਤਾ ਮੋਹ ਆਕਾਰ। ਮਹਾਰਾਜ ਕਹਿੰਦੇ, ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਲਈ ਇਹ ਜਿਤਨਾ ਹੀ ਜਗਤ ਹੈ, ਜਿਤਨਾ ਹੀ ਜਗਤ ਦਾ ਮੋਹ ਹੈ, ਇਹ ਸਾਰਾ ਅਪਵਿੱਤਰਤਾ ਦਾ ਮੁੱਲ ਹੈ। ਅਪਵਿੱਤਰਤਾ, ਸੂਤਕ ਦਾ ਮਤਲਬ ਹੁੰਦਾ ਅਪਵਿੱਤਰ, ਵੀ ਪਵਿੱਤਰ ਨਹੀਂ ਹੈ, ਅਪਵਿੱਤਰ ਹੋ ਗਿਆ। ਐਂ ਕਹਿ ਲਓ ਵੀ ਸਾਫ਼ ਸੁਥਰਾ ਨਹੀਂ ਹੈ, ਮੈਲਾ ਹੋ ਗਿਆ। ਇਹ ਤੇਰੇ ਮਨ ਨੂੰ ਸੂਤਕ ਲੱਗਿਆ, ਤੇਰਾ ਮਨ ਹੀ ਮੈਲਾ, ਗੁਰੂ ਦਾ ਗਿਆਨ ਤਾਂ ਲਿਆ ਨਹੀਂ, ਪੱਲੇ ਬੰਨ੍ਹਿਆ ਨਹੀਂ। ਬਾਣੀ ਪੜ੍ਹਦਾ ਵੀ ਆ, ਸੁਣਦਾ ਵੀ ਆ, ਕੀਰਤਨ ਵੀ ਕਰਦਾ, ਫਿਰਦਾ ਤੂੰ ਕਬਰਾਂ ਮਲੰਗੀਆਂ ਮਸਾਣੀਆਂ ਤੇ ਆ। ਇਹ ਮਨ ਦਾ ਸੂਤਕ ਆ। ਸੂਤਕ ਮਾਇਨੇ ਮੈਲਾ, ਮਤਲਬ ਮੈਲਾ, ਮਲੀਨ। ਮਹਾਰਾਜ ਕਹਿੰਦੇ, ਸਭੋ ਸੂਤਕ ਜੇਤਾ ਮੋਹ ਆਕਾਰ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਲਈ ਇਹ ਜਿਤਨਾ ਹੀ ਜਗਤ ਹੈ, ਜਿਤਨਾ ਹੀ ਜਗਤ ਦਾ ਮੋਹ ਹੈ, ਇਹ ਸਾਰਾ ਅਪਵਿੱਤਰ ਦਾ ਮੁੱਲ ਹੈ। ਵੀ ਸੂਤਕ ਲੱਗਿਆ ਹੋਇਆ ਭਾਈ। ਸੂਤਕ ਕਹਿੰਦੇ ਆ ਮੈਲਾ ਕੁਚੈਲਾ, ਭਾਵ ਸੂਤਕ ਦਾ ਵੀ ਗੰਦਾ ਹੋ ਗਿਆ, ਗੰਦਾ ਹੋ ਗਿਆ। ਸੂਤਕ ਦਾ ਮਤਲਬ ਇਹ ਆ। ਪਹਿਲਾਂ ਮੈਨੂੰ ਨਹੀਂ ਸੀ ਪਤਾ, ਹੁਣੇ ਹੀ ਪਤਾ ਲੱਗਿਆ ਜੀ ਵਾਹਿਗੁਰੂ ਦੀ ਕਿਰਪਾ ਨਾਲ।
ਮਹਾਰਾਜ ਕਹਿੰਦੇ, ਮਰ ਮਰ ਜੰਮੈ ਬਾਰੋ ਬਾਰ। ਉਹ ਮਨੁੱਖ ਇਸ ਆਤਮਿਕ ਮੌਤ ਵਿੱਚ ਮਰ ਮਰ ਕੇ ਮੁੜ ਮੁੜ ਜੰਮਦਾ ਰਹਿੰਦਾ ਹੈ। ਜ਼ਮੀਰ ਕਰਕੇ, ਮਨ ਕਰਕੇ ਮਰਦਾ ਜੰਮਦਾ ਹੀ ਰਹਿੰਦਾ। ਵੀ ਸਾਰਾ ਕੁਛ ਹੀ ਚੱਲਦਾ ਜੀ, ਧੀਆਂ ਪੁੱਤਰਾਂ ਦੀ ਖਾਤਰ ਸਭ ਕੁਛ ਹੀ ਕਰਨਾ ਪੈਂਦਾ ਜੀ। ਮੈਂ ਸੁਣੀ ਆ ਗੱਲ ਇਹ, ਕੀਰਤਨੀਆ ਬੰਦਾ ਬਹੁਤ ਵਧੀਆ ਕੀਰਤਨ ਕਰਦਾ ਸੀ, ਉਹ ਕਰਦਾ, ਹੁਣ ਵੀ ਕਰਦਾ। ਦਰਬਾਰ ਸਾਹਿਬ ਦਾ ਵੀ ਮੈਂ ਨਾਂ ਨਹੀਂ ਲਊਂਗਾ, ਲੁਧਿਆਣੇ ਕੀਰਤਨ ਕਰਦਾ ਸੀ ਬੰਦਾ, ਜਿਹੜਾ ਲਾਈਵ ਚੱਲਦਾ ਸੀ। ਉੱਥੋਂ ਮੈਂ ਲਾਈਵ ਉਹਦਾ ਸੁਣਿਆ ਕੀਰਤਨ, ਗੁਰੂ ਦੀ ਹਜ਼ੂਰੀ 'ਚ ਕਹਿਣਾ। ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਬਾਈ ਇਹ ਕੀ ਕੰਮ ਯਾਰ? ਮੈਂ ਗੇੜਾ ਲਾਉਣ ਗਿਆ ਉੱਥੇ, ਆਪਦਾ ਕੰਮ ਕਰਨ ਗਿਆ, ਮੈਂ ਪੁੱਛਿਆ, ਕਹਿੰਦੇ, ਮੈਂ ਕਿਹਾ, ਅੱਜ ਕਿੱਧਰ ਨੂੰ ਤਿਆਰੀਆਂ ਗਿਆਨੀ ਜੀ? ਕਹਿੰਦੇ ਜੀ ਜਰਗ ਚੱਲੇ ਆਂ। ਮੈਂ ਕਿਹਾ, ਕਮਾਲ ਆ, ਜਰਗ ਚੱਲੇ ਆ ਕੀਰਤਨੀਏ ਹੋ ਕੇ? ਕਹਿੰਦੇ ਜਾਣਾ ਹੀ ਪੈਂਦਾ ਜੀ ਪਰਿਵਾਰਕ ਜ਼ਰੂਰਤਾਂ ਵਾਸਤੇ। ਮੈਂ ਕਿਹਾ, ਠੀਕ ਆ ਭਾਈ। ਪਰ ਚਿਰ ਦੀ ਗੱਲ ਆ ਜੀ, ਉਦੋਂ ਮੈਨੂੰ ਆ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਉਦੋਂ ਸ਼ਬਦ ਵਿਚਾਰ ਨਹੀਂ ਸੀ ਕਰਦਾ, ਯਾਨੀ ਕਿ ਉਹ ਗੁਰਬਾਣੀ ਨਾਲ ਜ਼ਰੂਰ ਜੁੜਿਆ ਸੀ। ਦੀਵਾਨ ਜ਼ਰੂਰ ਸੁਣਦਾ ਹੁੰਦਾ ਸੀ ਭਾਈ ਪੰਥਪ੍ਰੀਤ ਹੋਣਾਂ ਦੇ, ਭਾਈ ਰਣਜੀਤ ਸਿੰਘ ਹੋਣੀਂ, ਭਾਈ ਸਰਬਜੀਤ ਸਿੰਘ ਧੂੰਦੇ ਹੋਣੀਂ, ਇਹਨਾਂ ਦੇ ਮੈਂ ਦੀਵਾਨ ਜ਼ਰੂਰ ਸੁਣਦਾ ਸੀ, ਕਿਉਂਕਿ ਸੋਝੀ ਆਈ ਸੀ ਗੁਰੂ ਦੀ ਕਿਰਪਾ ਸਦਕਾ। ਉਦੋਂ ਮੈਂ ਪੁੱਛਿਆ ਸੀ, ਕਾਫੀ ਚਿਰ ਹੋ ਗਿਆ, ਇਹ ਗੁਰੂ ਦੀ ਕਿਰਪਾ ਹੌਲੀ ਹੌਲੀ ਹੁਣ ਹੋਈ ਹੈ ਸ਼ਬਦ ਵਿਚਾਰ ਦੀ। ਜੇ ਹੁਣ ਕਿਤੇ ਮਿਲੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਗੁਰੂ ਦੀ ਬਾਣੀ ਦੇ ਸਿਧਾਂਤ ਦੱਸ ਕੇ ਸਮਝਾਉਣ ਦੀ ਕੋਸ਼ਿਸ਼ ਵੀ ਕਰਾਂਗੇ, ਜੇ ਮੇਲ ਹੋਇਆ ਕੁਦਰਤੀ, ਪਰ ਹੁਣ ਮੈਂ ਉੱਧਰ ਜਾਂਦਾ ਨਹੀਂ। ਮਹਾਰਾਜ ਕਹਿੰਦੇ, ਮਰ ਮਰ ਜੰਮੇ ਬਾਰੋ ਬਾਰ। ਉਹ ਮਨੁੱਖ ਇਸ ਆਤਮਿਕ ਮੌਤ ਵਿੱਚ ਮਰ ਮਰ ਕੇ ਮੁੜ ਮੁੜ ਜੰਮਦਾ ਰਹਿੰਦਾ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸੂਤਕ ਅਗਨ ਪੌਣੇ ਪਾਣੀ ਮਾਹੇ। ਮਹਾਰਾਜ ਕਹਿੰਦੇ, ਸੂਤਕ ਕਿੱਥੇ ਨਹੀਂ ਫਿਰ, ਜੇ ਤੁਸੀਂ ਸੂਤਕ ਕੋਈ ਮੰਨਦੇ ਹੋ? ਸੂਤਕ ਦਾ ਮਤਲਬ ਹੁੰਦਾ ਮਰਨ ਜੰਮਣ, ਮੈਲਾ ਕੁਚੈਲਾ। ਮਹਾਰਾਜ ਕਹਿੰਦੇ, ਮਨੁੱਖਾਂ ਵਾਸਤੇ ਅੱਗ ਵਿੱਚ, ਹਵਾ ਵਿੱਚ, ਪਾਣੀ ਵਿੱਚ ਵੀ ਅਪਵਿੱਤਰਤਾ ਹੀ ਹੈ। ਅੱਗ ਵਿੱਚ ਵੀ ਜੀਵ ਸੜਦੇ ਨੇ, ਕਿਉਂ ਮਰਨਾ, ਕਿਸੇ ਦੇ ਜਨਮ ਹੋ ਗਿਆ, ਉਹਨੂੰ ਸੂਤਕ ਕਹਿੰਦੇ ਸੀ ਨਾ, ਪੁਜਾਰੀ ਸੂਤਕ ਕਹਿੰਦਾ, ਪੁਜਾਰੀ। ਕਿਸੇ ਬਰਾਦਰੀ ਦਾ ਵਿਰੋਧ ਨਹੀਂ ਕੀਤਾ ਗੁਰੂ ਸਾਹਿਬ ਨੇ, ਜਿਹੜਾ ਪੁਜਾਰੀ ਕਹਿੰਦਾ ਸੀ ਵੀ ਇਸ ਘਰ ਵਿੱਚ ਬੱਚੇ ਦਾ ਜਨਮ ਹੋਇਆ ਤਾਂ ਹੁਣ ਮਹੀਨਾ, ਸਵਾ ਮਹੀਨਾ, ਖਨੀ ਕਿੰਨਾ ਚਿਰ ਕਹਿੰਦਾ ਸੂਤਕ ਰਹੂ ਇੱਥੇ, ਤਾਂ ਇਹ ਅਪਵਿੱਤਰ ਹੋ ਗਿਆ ਘਰ।
ਠੀਕ ਆ ਜੀ। ਉਸ ਤੋਂ ਬਾਅਦ ਫਿਰ ਜਾ ਕੇ ਆਪਦਾ ਪਤਾ ਨਹੀਂ ਕੋਈ ਹਵਨ ਕਰਦਾ ਸੀ ਜਾਂ ਕਿਸ ਤਰ੍ਹਾਂ ਸੀ, ਫੇਰ ਕਹਿੰਦਾ ਸੀ ਹੁਣ ਪਵਿੱਤਰ ਹੋ ਗਿਆ। ਵਹਿਮ ਭਰਮ ਵਿੱਚ ਪਾਇਆ ਹੋਇਆ ਸੀ ਲੋਕਾਂ ਨੂੰ। ਹੁਣ ਗੁਰੂ ਦੀ ਕਿਰਪਾ ਸਦਕਾ ਲੋਕ ਬਹੁਤ ਸਾਰੇ ਇਸ ਅਪਵਿੱਤਰਤਾ ਤੋਂ, ਇਸ ਅਗਿਆਨਤਾ ਤੋਂ ਦੂਰ ਹੁੰਦੇ ਜਾ ਰਹੇ ਨੇ, ਜਿਹੜੀ ਕਿਸੇ ਪੁਜਾਰੀ ਨੇ ਬਣਾਈ ਸੀ। ਹੁਣ ਗੁਰੂ ਮਹਾਰਾਜ ਇੱਥੇ ਦੱਸਦੇ ਆ ਵੀ ਅੱਗ ਵਿੱਚ ਵੀ ਭਾਈ ਸੂਤਕ ਆ, ਉੱਥੇ ਵੀ ਜੀਵ ਤਾਂ ਅੱਗ ਵਿੱਚ ਵੀ ਮੱਚ ਕੇ ਮਰ ਜਾਂਦੇ ਨੇ, ਜਿਉਂਦੇ ਜੀ ਮਰ ਜਾਂਦੇ ਨੇ, ਅੱਗ ਵਿੱਚ ਮੱਚ ਜਾਂਦੇ ਨੇ ਬਹੁਤ ਸਾਰੇ। ਜਦੋਂ ਜੰਗਲ ਨੂੰ ਅੱਗ ਲੱਗਦੀ, ਕਿੰਨੇ ਜੀਵ ਮਰ ਜਾਂਦੇ ਨੇ। ਜਾਂ ਉਦੋਂ ਨੇੜੇ ਹੀ ਲਾ ਲਓ ਤੁਸੀਂ, ਆਪਾਂ ਖਾਣਾ ਬਣਾਉਂਦੇ ਹਾਂ, ਸਬਜ਼ੀ ਬਣਾਈ ਆ, ਕੋਈ ਸਬਜ਼ੀ ਧਰੀ ਆ, ਕੋਈ ਦੁੱਧ ਆਪਾਂ ਗਰਮ ਕਰਿਆ, ਉਹਦੇ ਵਿੱਚੋਂ ਬਹੁਤ ਸਾਰੇ ਜੀਵ ਸੇਕ ਨਾਲ ਮੱਚ ਜਾਂਦੇ ਨੇ। ਉਹ ਤਾਂ ਮਹਾਰਾਜ ਕਹਿੰਦੇ ਫਿਰ ਸੂਤਕ ਤਾਂ ਹੈਗਾ ਹੀ ਆ ਜੀ। ਪਾਣੀ ਵਿੱਚ ਵੀ ਜੀਵ ਜੰਮਦੇ ਵੀ ਆ ਤੇ ਮਰਦੇ ਵੀ ਆ, ਉਹਦੇ ਵਿੱਚ ਵੀ ਸੂਤਕ ਆ। ਮਹਾਰਾਜ ਕਹਿੰਦੇ ਹਵਾ ਵਿੱਚ ਵੀ ਪਾਣੀ, ਹਵਾ ਵਿੱਚ ਵੀ ਜੀਵ ਪੈਦਾ ਵੀ ਹੁੰਦੇ ਆ, ਮਰਦੇ ਵੀ ਆ। ਇਹਦੇ ਬਾਰੇ ਵਿੱਚ ਸਤਿਗੁਰੂ ਆਪਾਂ ਨੂੰ ਸਮਝਾ ਰਹੇ ਆ ਵੀ ਭਾਈ ਸੂਤਕ ਸਾਤਕ ਕੋਈ ਨਹੀਂ ਹੁੰਦਾ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜੇ ਰਹੋ, ਕੋਈ ਨਹੀਂ ਹੁੰਦਾ ਸੂਤਕ ਪਾਤਕ। ਹਾਂ, ਸਫਾਈ ਜ਼ਰੂਰੀ ਆ, ਸਫਾਈ ਰੱਖਣੀ ਹੈ। ਮਹਾਰਾਜ ਕਹਿੰਦੇ ਮਨੁੱਖਾਂ ਵਾਸਤੇ ਅੱਗ ਵਿੱਚ, ਹਵਾ ਵਿੱਚ, ਪਾਣੀ ਵਿੱਚ ਵੀ ਅਪਵਿੱਤਰਤਾ ਹੀ ਹੈ। ਸੂਤਕ ਭੋਜਨ ਜੇਤਾ ਕਿਸ ਖਾਏ। ਲੈ ਹੁਣ ਹੋਰ ਸੁਣੋ ਅੱਗੇ। ਮਹਾਰਾਜ ਕਹਿੰਦੇ ਜਿੰਨਾ ਕੁਛ ਤੂੰ ਖਾਨਾ ਉਹਦੇ ਵਿੱਚ ਵੀ ਸੂਤਕ ਆ, ਜਿਹਨੂੰ ਆਪਾਂ ਪੌਸ਼ਟਿਕ ਤੱਤ ਕਹਿੰਦੇ ਆ ਜਾਂ ਵਿਟਾਮਿਨ ਸੀ ਕਹਿੰਦੇ ਆ, ਵਿਟਾਮਿਨ ਕਹਿੰਦੇ ਆ ਜਿਹੜੇ, ਉਹ ਵੀ ਇੱਕ ਤਾਂ ਜੀਵ ਹੀ ਖਾ ਰਹੇ ਆ ਜੀ, ਜੀਵ ਤਾਂ ਉਹਦੇ ਵਿੱਚ ਵੀ ਜਾਨ ਹੈਗੀ ਆ। ਜੇ ਕਣਕ ਖਾ ਰਹੇ ਆ ਜਾਂ ਮਤਲਬ ਚਾਵਲ ਖਾ ਰਹੇ ਆ, ਸਬਜ਼ੀਆਂ ਖਾ ਰਹੇ ਆ, ਦੁੱਧ ਪੀ ਰਹੇ ਆ, ਪਾਣੀ ਦਾ ਗਲਾਸ ਪੀ ਰਹੇ ਆ, ਕਰੋੜਾਂ ਜੀਵ ਅੰਦਰ ਜਾਂਦੇ ਆ ਸਾਡੇ। ਕੋਈ ਬੁਖਾਰ ਦੀ ਗੋਲੀ ਲੈਣੀ ਆ, ਬੁਖਾਰ ਦੀ ਗੋਲੀ ਪਹਿਲਾਂ ਕਰੋੜਾਂ ਜੀਵਾਂ ਨੂੰ ਮਾਰਦੀ ਆ, ਤਾਂ ਬੁਖਾਰ ਉਤਰਦਾ। ਮਹਾਰਾਜ ਕਹਿੰਦੇ ਸੂਤਕ ਭੋਜਨ ਜੇਤਾ ਕਿਸ ਖਾਏ। ਮਹਾਰਾਜ ਕਹਿੰਦੇ ਜਿਤਨਾ ਕੁਝ ਭੋਜਨ ਆਦਿਕ ਉਹ ਖਾਂਦੇ ਹਨ, ਉਹ ਵੀ ਉਹਨਾਂ ਦੇ ਮਨ ਵਾਸਤੇ ਅਪਵਿੱਤਰਤਾ ਦਾ ਕਾਰਨ ਹੀ ਬਣਦਾ ਹੈ, ਜਿਹੜੇ ਸੂਤਕ ਮੰਨਦੇ ਨੇ। ਸੂਤਕ ਕਰਮ ਨ ਪੂਜਾ ਹੋਏ। ਮਹਾਰਾਜ ਕਹਿੰਦੇ ਹੇ ਭਾਈ, ਸੂਤਕ ਦੇ ਭਰਮ ਵਿੱਚ ਗਰਸੇ ਹੋਏ ਮਨ ਨੂੰ ਕੋਈ ਕਰਮਕਾਂਡ ਪਵਿੱਤਰ ਨਹੀਂ ਕਰ ਸਕਦਾ। ਵੀ ਜੇ ਕੋਈ ਕਰਮਕਾਂਡ ਕਰ ਲਗੇ ਤਾਂ, ਕਰਮਕਾਂਡ ਦਾ ਮਤਲਬ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਬੱਚਾ ਘਰ ਵਿੱਚ ਹੋਇਆ, ਕਹਿੰਦਾ ਜੀ ਪੁਜਾਰੀ ਕਹਿੰਦਾ ਸਵਾ ਮਹੀਨਾ ਤੁਹਾਡਾ ਇਹ ਅਪਵਿੱਤਰ ਹੋ ਗਿਆ ਘਰ, ਤੇ ਉਸ ਤੋਂ ਬਾਅਦ ਫਿਰ ਹਵਨ ਕਰੂ ਉਹ, ਜੰਤਰ ਮੰਤਰ ਆਪਦਾ ਕੋਈ ਮੰਤਰ ਪੜ੍ਹੂ, ਫੇਰ ਉਹ ਕਹਿੰਦਾ ਪਵਿੱਤਰ ਹੋ ਗਿਆ। ਮਹਾਰਾਜ ਕਹਿੰਦੇ ਇਹ ਕਰਮਕਾਂਡ ਦੇ ਨਾਲ ਕੁਛ ਵੀ ਪਵਿੱਤਰ ਨਹੀਂ ਹੋਣ ਵਾਲਾ।
ਆ ਦੱਸਤਾ ਸਤਿਗੁਰਾਂ ਨੇ, ਸੂਤਕ ਦੇ ਭਰਮ ਵਿੱਚ ਗਰਸੇ ਹੋਏ ਮਨ ਨੂੰ ਕੋਈ ਕਰਮਕਾਂਡ ਪਵਿੱਤਰ ਨਹੀਂ ਕਰ ਸਕਦੇ। ਮਨ ਨੂੰ ਪਵਿੱਤਰ ਹੀ ਨਹੀਂ ਕਰ ਸਕਦਾ ਕੋਈ ਕਰਮਕਾਂਡ, ਜਦੋਂ ਮਨ ਨੂੰ ਸੂਤਕ ਲੱਗਿਆ ਹੋਇਆ। ਬਾਹਰੀ ਸੂਤਕ ਪਾਤਕ ਕੋਈ ਨਹੀਂ ਹੈ। ਠੀਕ ਆ ਜੀ, ਬਾਹਰੀ ਸਫਾਈ ਦਾ ਚੈਪਟਰ ਆ ਵੀ ਸਾਫ਼ ਰੱਖਣਾ ਘਰ ਨੂੰ, ਆਪਾਂ ਆਪਦੇ ਲੀੜੇ ਕੱਪੜੇ ਸਾਫ਼ ਰੱਖਣੇ ਆ, ਇਸ਼ਨਾਨ ਪਾਣੀ ਦੋ ਟਾਈਮ ਕਰਨਾ। ਅੱਜ ਕੱਲ੍ਹ ਗਰਮੀ ਆ, ਸਿਆਲ 'ਚ ਵੀ ਆਪਾਂ ਇਸ਼ਨਾਨ ਕਰਦੇ ਹਾਂ। ਸਰੀਰ ਦੀ ਸਫਾਈ ਰੱਖਣੀ ਆ, ਕੱਪੜਿਆਂ ਦੀ ਸਫਾਈ ਰੱਖਣੀ ਆ, ਘਰ ਦੀ ਸਫਾਈ ਰੱਖਣੀ ਆ। ਸੂਤਕ ਤਾਂ ਮਹਾਰਾਜ ਕਹਿੰਦੇ ਤੇਰੇ ਮਨ ਨੂੰ ਚੰਬੜਿਆ ਹੋਇਆ ਭਾਈ, ਤੇਰੇ ਮਨ ਨੂੰ ਚੰਬੜਿਆ, ਤੂੰ ਦੂਜਿਆਂ ਨੂੰ ਵੀ ਦੱਸੀ ਜਾਂਦਾ ਵੀ ਇਹ ਭਾਈ ਸੂਤਕ ਹੁੰਦਾ, ਦੂਜਿਆਂ ਦੇ ਮਨ ਨੂੰ ਵੀ ਚਮੇੜੀ ਜਾਂਦਾ। ਮਹਾਰਾਜ ਕਹਿੰਦੇ ਸੂਤਕ ਕਰਮ ਨਾ ਪੂਜਾ ਹੋਏ। ਹੇ ਭਾਈ, ਸੂਤਕ ਦੇ ਭਰਮ ਵਿੱਚ ਗਰਸੇ ਹੋਏ ਮਨ ਨੂੰ ਕੋਈ ਕਰਮ ਕਾਂਡ ਪਵਿੱਤਰ ਨਹੀਂ ਕਰ ਸਕਦੇ, ਕੋਈ ਦੇਵ ਪੂਜਾ ਪਵਿੱਤਰ ਨਹੀਂ ਕਰ ਸਕਦੀ। ਕਿਸੇ ਦੇਵੀ ਦੇਵਤੇ ਦੀ ਪੂਜਾ ਕਰ ਲਈ ਤਾਂ ਵੀ ਨਹੀਂ ਉਹਨੇ ਪਵਿੱਤਰ ਕਰਨਾ, ਕਿ ਮਨ ਨੂੰ ਸੂਤਕ ਲੱਗਿਆ ਹੋਇਆ। ਬਾਹਰੀ ਸੂਤਕ ਦਾ ਬੰਦਾ ਸਫਾਈ ਕਰ ਲੂ, ਕੱਪੜੇ ਗੰਦੇ ਹੋਏ ਆ, ਸਰੀਰ ਨੂੰ ਸਾਫ਼ ਕਰ ਲੂ ਸਾਬਣ ਪਾਣੀ ਨਾਲ, ਪਰ ਮਨ ਦਾ ਸੂਤਕ ਤਾਂ ਗੁਰਬਾਣੀ ਲਾਹੁੰਦੀ ਹੈ। ਗੁਰੂ ਦਾ ਗਿਆਨ ਮਨ ਦੇ ਸੂਤਕ ਨੂੰ ਦੂਰ ਕਰਦਾ। ਅੱਗੇ ਮਹਾਰਾਜ ਕਹਿੰਦੇ ਨੇ, ਨਾਮ ਰਤੇ ਮਨ ਨਿਰਮਲ ਹੋਏ। ਆ ਗਈ ਨਾ ਪੰਕਤੀ ਉਹ ਜਿਹੜੀ ਆਪਾਂ ਹੁਣ ਗੱਲ ਕਰੀ ਆ ਵੀ ਮਨ ਨੂੰ ਪਵਿੱਤਰ ਗੁਰਬਾਣੀ ਨੇ ਕਰਨਾ, ਪ੍ਰਭੂ ਪਰਮਾਤਮਾ ਦੇ ਨਾਮ ਨੇ ਮਨ ਨੂੰ ਪਵਿੱਤਰ ਕਰਨਾ। ਸਤਿਗੁਰੂ ਕਹਿੰਦੇ ਨੇ, ਨਾਮ ਰਤੇ ਮਨ ਨਿਰਮਲ ਹੋਏ। ਮਨ ਨਿਰਮਲ ਦਾ ਮਤਲਬ ਵੀ ਨਾਮ, ਤੇਰਾ ਮਨ ਪਵਿੱਤਰ ਹੋ ਗਿਆ ਭਾਈ, ਸਾਫ ਸੁਥਰਾ। ਪਰਮਾਤਮਾ ਦੇ ਨਾਮ ਵਿੱਚ ਰੰਗੀਜ ਕੇ ਹੀ ਮਨ ਪਵਿੱਤਰ ਹੁੰਦਾ ਹੈ, ਮਹਾਰਾਜ ਕਹਿੰਦੇ। ਹੋਰ ਬਾਹਰੀ ਕਰਮ ਕਾਂਡ ਕਰਨ ਨਾਲ ਕੋਈ ਨਹੀਂ, ਜਾਂ ਕੋਈ ਦੇਵ ਪੂਜਾ ਕਰ ਲਈ, ਮਹਾਰਾਜ ਕਹਿੰਦੇ ਵੀ ਹੁਣ ਪਵਿੱਤਰਤਾ ਹੋ ਗਈ ਜੀ ਬਸ। ਪਹਿਲਾਂ ਅਪਵਿੱਤਰਤਾ ਸੀ ਤੇ ਹੁਣ ਪਵਿੱਤਰ ਹੋ ਗਿਆ ਘਰ, ਬਸ ਹੁਣ ਦੇਵ ਪੂਜਾ ਹੋ ਗਈ, ਹਵਨ ਹੋ ਗਏ, ਮੰਤਰ ਹੋ ਗਿਆ। ਇਹ ਤਾਂ ਗੁਰੂ ਦੇ ਮੰਤਰ ਨੇ ਤੇਰੇ ਮਨ ਨੂੰ ਸਾਫ਼ ਕਰਨਾ। ਜਿਵੇਂ ਆਪਾਂ ਸ਼ੁਰੂ 'ਚ ਗੱਲ ਕਰੀ ਹੈ ਬਈ ਗੁਰਬਾਣੀ ਪੜ੍ਹਨ ਸੁਣਨ ਦੇ ਨਾਲ ਮਨ ਨੇ ਚੇਂਜ ਹੋਣਾ ਜੀ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਨਾਮ ਰਤੇ ਮਨ ਨਿਰਮਲ ਹੋਏ, ਪ੍ਰਮਾਤਮਾ ਦੇ ਨਾਮ ਵਿੱਚ ਰੰਗੀਜ ਕੇ ਹੀ ਮਨ ਪਵਿੱਤਰ ਹੁੰਦਾ ਹੈ। ਸਤਿਗੁਰ ਸੇਵੀਏ ਸੂਤਕ ਜਾਏ। ਜਿਹੜਾ ਹੁਣ ਮਨ ਨੂੰ ਸੂਤਕ ਲੱਗਿਆ ਹੋਇਆ, ਮਹਾਰਾਜ ਕਹਿੰਦੇ ਹੇ ਭਾਈ, ਜੇ ਸਤਿਗੁਰੂ ਦਾ ਆਸਰਾ ਲਿਆ ਜਾਏ ਤਾਂ ਮਨ ਦੀ ਅਪਵਿੱਤਰਤਾ ਦੂਰ ਹੋ ਜਾਂਦੀ ਹੈ, ਮਨ ਦੀ ਮੈਲ ਲਹਿ ਜਾਂਦੀ ਹੈ, ਮਨ ਮੈਲਾ ਨਹੀਂ ਰਹਿੰਦਾ ਫਿਰ। ਮਨ ਨੂੰ ਮੈਲ ਕਾਹਦੀ ਲੱਗੀ ਹੈ? ਈਰਖਾ ਦੀ, ਦਵੈਤ ਦੀ, ਵਹਿਮ ਦੀ, ਭਰਮ ਦੀ, ਕਰਮ ਕਾਂਡ ਦੀ, ਮੰਨਤਾਂ ਮੰਨਤਾਵਾਂ ਦੀਆਂ, ਇਹ ਮੈਲ ਲੱਗੀ ਹੋਈ ਆ ਮਨ ਨੂੰ, ਇਹ ਮੈਲਾ ਇਹਨਾਂ ਚੀਜ਼ਾਂ ਨਾਲ।
ਤੇ ਜਦੋਂ ਗੁਰੂ ਦਾ ਗਿਆਨ ਹੋ ਗਿਆ, ਉਹ ਮੈਲ ਉਤਰ ਜਾਣੀ, ਮਨ ਸਾਫ਼ ਸੁਥਰਾ ਹੋ ਜਾਣਾ। ਫਿਰ ਇੱਕੋ ਇੱਕ ਤੇ ਆਸਰਾ, ਗੁਰੂ ਦੀ ਟੇਕ, ਗੁਰੂ ਦੇ ਚਰਨਾਂ ਦੀ ਟੇਕ ਰੱਖ ਲੈਂਦਾ ਫਿਰ ਮਨੁੱਖ। ਅਗਲੇ ਬੰਦ 'ਚ ਮਹਾਰਾਜ ਕਹਿੰਦੇ, ਮਰੇ ਨਾ ਜਨਮੇ ਕਾਲ ਨਾ ਖਾਏ। ਜਿਹੜੇ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦਾ ਮਨ ਪਵਿੱਤਰ ਹੋ ਜਾਂਦਾ ਮਹਾਰਾਜ ਕਹਿੰਦੇ। ਤੇ ਮਰੇ ਨਾ ਜਨਮੇ ਕਾਲ ਨਾ ਖਾਏ। ਗੁਰੂ ਦੀ ਸ਼ਰਨ ਰਹਿਣ ਵਾਲਾ ਮਨੁੱਖ ਨਾ ਮਰਦਾ ਹੈ, ਨਾ ਜੰਮਦਾ ਹੈ, ਨਾ ਉਸ ਨੂੰ ਆਤਮਿਕ ਮੌਤ ਖਾਂਦੀ ਹੈ। ਉਹ ਨਹੀਂ ਮਰਦਾ ਜੰਮਦਾ। ਫਿਰ ਆ ਮਨੁੱਖਾ ਜਨਮ ਮਿਲਿਆ, ਸਰੀਰ ਦਿੱਤਾ ਅਕਾਲ ਪੁਰਖ ਵਾਹਿਗੁਰੂ ਨੇ, ਇਹ ਸਰੀਰ ਨੇ ਜ਼ਰੂਰ ਚਲੇ ਜਾਣਾ ਸੰਸਾਰ ਤੋਂ, ਪਰ ਜਿਹੜਾ ਜੀਵ ਆਤਮਾ ਹੈ, ਇਹ ਕਦੇ ਮਰੇ ਜੰਮੇਗਾ ਨਹੀਂ, ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਹੋ ਜਾਏਗੀ ਜੀਵ ਆਤਮਾ। ਅੱਗੇ ਮਹਾਰਾਜ ਕਹਿੰਦੇ ਨੇ, ਸਾਸਤ ਸਿਮਰਤ ਸੋਧ ਦੇਖੋ ਕੋਏ। ਗੁਰੂ ਦੀ ਸ਼ਰਨ ਰਹਿਣ ਵਾਲਾ ਮਨੁੱਖ ਨਾ ਮਰਦਾ ਹੈ, ਨਾ ਜੰਮਦਾ ਹੈ, ਨਾ ਉਸ ਨੂੰ ਆਤਮਿਕ ਮੌਤ ਖਾਂਦੀ ਹੈ। ਮਹਾਰਾਜ ਕਹਿੰਦੇ, ਸ਼ਾਸਤਰ ਬੇਸ਼ੱਕ ਬੇਸ਼ੱਕ ਕੋਈ ਧਿਰ ਸਿਮਰਤੀਆਂ ਸ਼ਾਸਤਰਾਂ ਨੂੰ ਵੀ ਵਿਚਾਰ ਕੇ ਵੇਖ ਲਵੋ। ਗੁਰਬਾਣੀ ਤਾਂ ਆਪਾਂ ਵਿਚਾਰਦੇ ਹੀ ਹਾਂ, ਸਿਮਰਤੀਆਂ ਸ਼ਾਸਤਰਾਂ ਦੇ ਸ਼ਬਦਾਂ ਨੂੰ ਵੀ ਵਿਚਾਰ ਕੇ ਭਾਵੇਂ ਦੇਖ ਲਵੋ। ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਗੁਰੂ ਦੀ ਸ਼ਰਨ ਰਹਿਣ ਵਾਲਾ ਮਨੁੱਖ ਨਾ ਮਰਦਾ ਹੈ, ਨਾ ਜੰਮਦਾ ਹੈ, ਨਾ ਉਸ ਨੂੰ ਆਤਮਿਕ ਮੌਤ ਖਾਂਦੀ ਹੈ। ਮਹਾਰਾਜ ਕਹਿੰਦੇ, ਵਿਚਾਰ ਕੇ ਦੇਖ ਲਓ, ਭਾਵੇਂ ਸ਼ਾਸਤਰ ਸਿਮਰਤ ਗ੍ਰੰਥਾਂ ਵਿੱਚੋਂ ਵਿਚਾਰ ਕੇ ਦੇਖ ਲਓ, ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਉਹ ਸਦਾ ਫਿਰ ਜੀਵਤ ਹੈ, ਅਮਰ ਕਹਿ ਲਓ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਬਿਨ ਨਾਵੇਂ ਕੋ ਮੁਕਤ ਨਾ ਹੋਏ। ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਮਨੁੱਖ ਮਾਨਸਿਕ ਅਪਵਿੱਤਰਤਾ ਤੋਂ ਖਲਾਸੀ ਨਹੀਂ ਪਾ ਸਕਦਾ। ਬਿਨ ਨਾਮੇ ਕੋ ਮੁਕਤ ਨਾ ਹੋਏ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨ ਸ਼ੁੱਧ ਨਹੀਂ ਹੁੰਦਾ। ਇਹ ਮੈਲਾ ਕੁਚੈਲਾ ਹੀ ਰਹਿੰਦਾ, ਈਰਖਾ ਦਵੈਤ ਦਾ ਹੀ ਮਾਰਿਆ ਰਹਿੰਦਾ, ਵਹਿਮਾਂ ਭਰਮਾਂ ਦੀ ਇਹਨੂੰ ਮੈਲ ਲੱਗੀ ਰਹਿੰਦੀ ਆ, ਈਰਖਾ ਦਵੈਤ ਦੀ ਮੈਲ ਲੱਗੀ ਰਹਿੰਦੀ ਆ। ਭੈਣ ਭਰਾਵਾਂ ਵਿੱਚ ਝਗੜੇ, ਮਾਂ ਪਿਓ ਦੀ ਵੰਡ ਕਰ ਲੈਂਦੇ ਨੇ ਕਈ, ਕਹਿੰਦੇ ਆ ਚੱਲ ਤੂੰ ਬੇਬੇ ਨੂੰ ਲੈ ਜਾ, ਮੈਂ ਬਾਪੂ ਨੂੰ ਲੈ ਜਾਂਦਾ। ਹੁਣ ਦੋਨਾਂ ਜਾਣਿਆਂ ਦੀ ਮਾਂ ਪਿਓ ਨੇ ਦੋਨਾਂ ਜਾਣਿਆਂ ਨੇ ਪੰਜ ਛੇ ਬੱਚੇ ਪਾਲ ਲਏ, ਉਹ ਪੰਜਾਂ ਛੇਆਂ ਤੋਂ ਇੱਕ ਨਹੀਂ ਪਲਦਾ, ਔਖਾ ਹੋਇਆ ਪਿਆ ਵੀ ਬੇਬੇ ਨੂੰ ਤੂੰ ਲੈ ਜਾ ਤੇ ਬਾਪੂ ਨੂੰ ਮੈਂ ਲੈ ਜਾਂਦਾ। ਇਹ ਬਹੁਤ ਘਰਾਂ ਦੀ ਸਟੋਰੀ ਆ ਜੀ, ਵਿਰਲੇ ਘਰਾਂ ਦੀ, ਜਿਹੜੇ ਅਗਿਆਨਤਾ ਵੱਸ ਪਏ ਹੋਏ ਨੇ ਲੋਕ।
ਵੀ ਗੁਰੂ ਦਾ ਗਿਆਨ ਨਹੀਂ ਹੈ, ਰੱਬ ਤਰਸੀ ਨਹੀਂ ਹੈ। ਚੱਲ ਹੁਣ ਕਹਿੰਦੇ ਦੋਵਾਂ ਨੂੰ ਔਖਾ ਸਾਂਭਣਾ ਯਾਰ, ਚੱਲ ਤੂੰ ਬੇਬੇ ਨੂੰ ਤੂੰ ਸੰਭਾਲ ਲਿਆ ਕਰ, ਬਾਪੂ ਨੂੰ ਮੈਂ ਸੰਭਾਲ ਲੂੰ। ਜੇ ਇਕੱਲਾ ਰਹਿ ਗਿਆ ਬੇਬੇ ਜਾਂ ਬਾਪੂ, ਚੱਲ ਠੀਕ ਆ ਭਾਈ, ਹੁਣ ਮਹੀਨਾ ਤੂੰ ਰੱਖੀਂ, ਮਹੀਨਾ ਅਸੀਂ ਰੱਖਾਂਗੇ। ਇਹ ਵੀ ਚੱਲਦਾ ਜੀ। ਇਹ ਮਨ ਨੂੰ ਸੂਤਕ ਲੱਗਿਆ ਹੋਇਆ। ਮਹਾਰਾਜ ਕਹਿੰਦੇ, ਬਿਨ ਨਾਵੇਂ ਕੋ ਮੁਕਤ ਨਾ ਹੋਏ। ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਮਨੁੱਖ ਮਾਨਸਿਕ ਅਪਵਿੱਤਰਤਾ ਤੋਂ ਖਲਾਸੀ ਨਹੀਂ ਪਾ ਸਕਦਾ। ਮਾਨਸਿਕ ਰੋਗੀ ਆ ਨਾ ਜਿਹੜਾ, ਮਨ ਦਾ ਰੋਗ ਲਹਿਣਾ ਨਹੀਂ ਗੁਰੂ ਦੇ ਗਿਆਨ ਤੋਂ ਬਿਨਾਂ। ਜਦੋਂ ਗੁਰੂ ਦਾ ਗਿਆਨ ਪੱਲੇ ਆ ਗਿਆ, ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਮਾਂ ਵਿੱਚ ਵੀ ਰੱਬ ਦੇਖਦਾ, ਪਿਓ ਵਿੱਚ ਵੀ ਰੱਬ ਦੇਖਦਾ, ਭੈਣ ਭਰਾਵਾਂ ਵਿੱਚ ਵੀ ਰੱਬ ਦੇਖਦਾ ਇਨਸਾਨ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਜੁਗ ਚਾਰੇ ਨਾਮ ਉੱਤਮ ਸ਼ਬਦ ਵਿਚਾਰ। ਹੇ ਭਾਈ, ਚੌਹਾਂ ਹੀ ਯੁੱਗਾਂ ਵਿੱਚ ਗੁਰੂ ਦੇ ਸ਼ਬਦ ਨੂੰ ਵਿਚਾਰ ਕੇ, ਪ੍ਰਮਾਤਮਾ ਦਾ ਨਾਮ ਜਪ ਕੇ ਹੀ ਮਨੁੱਖ ਉੱਤਮ ਬਣ ਸਕਦਾ ਹੈ। ਉੱਤਮ ਦਾ ਮਤਲਬ ਵੀ ਉੱਚੇ ਆਤਮਿਕ ਪੱਧਰ ਤੇ ਉੱਚਾ ਹੋ ਜਾਂਦਾ ਮਨੁੱਖ। ਕਲ ਮਹਿ ਗੁਰਮੁਖ ਉਤਰਸ ਪਾਰ। ਮਹਾਰਾਜ ਕਹਿੰਦੇ, ਇਸ ਯੁੱਗ ਵਿੱਚ ਵੀ, ਜਿਹਨੂੰ ਕਲਯੁੱਗ ਕਿਹਾ ਗਿਆ, ਇਸ ਯੁੱਗ ਵਿੱਚ ਵੀ ਜਿਸ ਨੂੰ ਕਲਯੁੱਗ ਕਿਹਾ ਜਾ ਰਿਹਾ ਹੈ, ਉਹੀ ਮਨੁੱਖ ਵਿਕਾਰਾਂ ਦੇ ਸਮੁੰਦਰਾਂ ਤੋਂ ਪਾਰ ਲੰਘ ਜਾਂਦਾ ਹੈ, ਜੋ ਗੁਰੂ ਦੀ ਸ਼ਰਨ ਪੈਂਦਾ ਹੈ। ਵਿਕਾਰਾਂ ਵਾਲੇ ਸਮੁੰਦਰ ਪਾਰ ਕਰ ਜਾਂਦਾ ਜਦੋਂ ਗੁਰੂ ਦੀ ਸ਼ਰਨ ਪੈਂਦਾ। ਗੁਰੂ ਦਾ ਸਿੱਖ ਬੀਬੀ ਆ ਚਾਹੇ ਭਾਈ ਆ, ਗੁਰੂ ਦਾ ਸਿੱਖ ਲਫ਼ਜ਼ ਸਾਂਝਾ, ਭੈਣ ਵੀ ਗੁਰੂ ਦਾ ਸਿੱਖ ਆ ਤੇ ਭਾਈ ਵੀ ਗੁਰੂ ਦਾ ਸਿੱਖ ਆ। ਸਾਚਾ ਮਰੇ ਨ ਆਵੇ ਜਾਏ। ਮਹਾਰਾਜ ਕਹਿੰਦੇ ਨੇ, ਪਰਮਾਤਮਾ ਜੋ ਸਦਾ ਕਾਇਮ ਰਹਿਣ ਵਾਲਾ ਹੈ ਤੇ ਜੋ ਕਦੇ ਜੰਮਦਾ ਮਰਦਾ ਨਹੀਂ। ਨਾਨਕ ਗੁਰਮੁਖ ਰਹੇ ਸਮਾਏ। ਹੇ ਨਾਨਕ, ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਉਸ ਪਰਮਾਤਮਾ ਵਿੱਚ ਸਦਾ ਲੀਨ ਰਹਿੰਦਾ ਹੈ, ਲੀਨ ਰਹਿੰਦਾ ਹੈ। ਜਿਸ ਤਰ੍ਹਾਂ ਉਸ ਮਨੁੱਖ ਦੇ ਮਨ ਨੂੰ ਕੋਈ ਅਪਵਿੱਤਰਤਾ ਛੂਹ ਨਹੀਂ ਸਕਦੀ, ਕਿਸੇ ਵੀ ਕਿਸਮ ਦੀ ਮੈਲ ਨਹੀਂ ਲੱਗ ਸਕਦੀ ਫਿਰ ਉਹਦੇ ਮਨ ਨੂੰ, ਉਸ ਮਨੁੱਖ ਦੇ, ਜਿਹੜਾ ਗੁਰੂ ਦੇ ਗਿਆਨ ਨਾਲ ਜੁੜ ਜਾਂਦਾ। ਇਹ ਸਤਿਗੁਰ।